ਪਹਿਲਾਂ ਤੇ ਮੈਂ ਤੁਹਾਡਾ ਸਾਧਿਆਂ ਦਾ ਮੀਡੀਆ ਵਾਲੇ ਸਾਥੀਆਂ ਦਾ ਸਾਧਿਆਂ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ ਪਸ ਸਾਡੇ ਦੁੱਖ ਦੇ ਵਿੱਚ ਅਸੀਂ ਅਸਲੇ ਬਹੁਤ ਦੁਖੀ ਆ ਤੁਹਾਨੂੰ ਸਭ ਨੂੰ ਪਤਾ ਹੈ ਕਿ ਪਿਛਲੇ 4-5 ਦਿਨ ਤੋਂ ਮਜੀਠੇ ਹਲਕੇ ਦੇ ਵਿੱਚ ਜਿਹੜਾ ਕੈਦ ਹੋਇਆ ਜਹਦੀਲੀ ਜਿਹੜੀ ਚੀਜ਼ ਪੀਣ ਦੇ ਨਾਲ ਜਿਹੜਾ ਸਾਡੇ ਕਦੇ ਹੀ ਬਹੁਤ ਤੱਕ 27 ਜਾਣਿਆਂ ਦੀ ਡੈਥ ਹੋ ਗਈ ਇਹ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਉਹਦਾ ਜਿਦੋਏ ਵਾਦਵਾਤ ਹੋਈ ਜਦੋਂ ਮਾਨਜੋਗ ਮੁੱਖ ਮੰਤਰੀ ਸਾਹਿਬ ਨੂੰ ਪਤਾ ਲੱਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਉਹ 24 ਘੰਟਿਆਂ ਦੇ ਵਿੱਚ ਆਪ ਇੱਥੇ ਮੌਕੇ ਦੇ ਉੱਤੇ ਆ ਗਏ ਉਹਨਾਂ ਨੇ ਮੌਕੇ ਦੇ ਉੱਤੇ ਆ ਕੇ ਪੀੜਤ ਪਰਿਵਾਰਾਂ ਦੇ ਨਾਲ ਜਿਹੜਾ ਉਹ ਦੋਖਵੀਂ ਸੰਝਾ ਕੀਤਾ ਪਰਵਾਦਾ ਨੂੰ ਹੌਸਲਾ ਵੀ ਦਿੱਤਾ ਪਰਵਾਦਾ ਨੂੰ ਗਾਲੀਏ ਵੀ ਲਾਇਆ ਔਰ ਪਰਵਾਦਾ ਨੂੰ ਕਿਹਾ ਕਿ ਤੁਹਾਨੂੰ 10 ਲੱਖ ਰੁਪਈਆ ਪਰ ਪਰਿਵਾਰ ਦੇ ਹਿਸਾਬ ਨਾਲ ਅਸੀਂ ਮਦਦ ਕਰਾਂਗੇ 2 ਲੱਖ ਰੁਪਈਆ ਜਿਹੜੇ ਇਲਾਜ ਦੀਨ ਹੈ ਉਹਨਾਂ ਨੂੰ ਕਰਾਂਗੇ ਸਾਡੇ ਪਰਵਾਦਾ ਨੂੰ ਉਹਨਾਂ ਦੇ ਇੱਕ ਇੱਕ ਜੀਵ ਨੂੰ ਨੁਕਦੀ ਦਵਾਂਗੇ ਉਹਨਾਂ ਦੇ ਬੱਚੇ ਜਿਹੜੇ ਕਈ ਸਾਡੇ ਮਜ਼ਦੂਰ ਵੀਰ ਜਿਹੜੇ ਉਹਨਾਂ ਦੇ ਚਾਰ-ਚਾਰ ਬੱਚੇ ਆ ਛੋਟੇ-ਛੋਟੇ ਬੱਚੇ ਆ ਉਹਨਾਂ ਨੂੰ ਪੜਾਉਂਦਾ ਵੀ ਪ੍ਰਬੰਧ ਕਰਾਂਗੇ ਉਹ ਨਾਲ ਦੀ ਨਾਲ ਜਿਹੜਾ ਸੀਐਮ ਸਾਹਿਬ ਨੇ ਕਿਹਾ ਸੀਗਾ ਕਿ ਅਸੀਂ ਇਸ ਕਾਂਡ ਦੇ ਜਿਹੜੇ ਦੋਸ਼ੀ ਆ ਉਹ ਭਾਵੇਂ ਦਿੱਲੀ ਤੱਕ ਹੋਣ ਉਹਨਾਂ ਸਭ ਨੂੰ ਗ੍ਰਿਫਤਾਰ ਕਰਾਂਗੇ ਔਰ ਮੈਂ ਇਹ ਦੱਸ ਦਿਆਂ ਮਨ ਮਹਿਸੂਸ ਕਰਦਾ ਆਪਣੀ ਪੁਲਿਸ ਦੇ ਉੱਤੇ ਤੇ ਅਸੀਂ ਦਿੱਲੀ ਤੱਕ ਪਹੁੰਚ ਗਏ ਦਿੱਲੀ ਤੋਂ ਵੀ ਦੋ ਮੁੱਦਮ ਲੁਧਿਆਣੇ ਤੋਂ ਵੀ ਮੁੱਦਮ ਜਿਹੜੇ ਫੜਿਆ ਹੁਣ ਤੱਕ ਅਸੀਂ 16 ਮੁੱਦਮ ਜਿਹੜੇ ਇਸ ਮਤਲਬ ਜਿਹੜੇ ਕਾਰਨ ਲਈ ਦੋਸ਼ੀ ਨੇ ਉਹਨਾਂ ਨੂੰ ਫੜਿਆ ਅਜੇ ਵੀ ਕੁਝ ਲੋਗ ਹੋ ਸਾਡੀ ਸਾਨੂੰ ਲੜਿੰਦੇ ਆ ਉਹਨਾਂ ਲਈ ਸਾਡੀ ਪੁਲਿਸ ਜਿਹੜੀ ਕਾਰਵਾਈ ਕਰ ਰਹੀ ਆ ਔਰ ਜਿਹੜਾ ਵੀ ਬੰਦਾ ਇਸ ਕਾਣ ਦੇ ਨਾਲ ਪੰਜਾਬ ਦੇ ਵਿੱਚ ਅਸੀਂ ਜੁੱਧ ਨਸ਼ਿਆਂ ਦੇ ਬਦਲ ਸ਼ੁਰੂ ਕੀਤਾ ਜਿਹੜਾ ਵੀ ਬੰਦਾ ਨਸ਼ਿਆਂ ਦਾ ਧੰਦਾ ਕਰਦਾ ਹੈ ਨਸ਼ੇ ਵੇਚਦਾ ਚੈਸ ਮੈਂ ਕਿ ਫੀ ਮੈਂ ਡੁਪਲੀਕੇਟ ਸ਼ਰਾਬ ਸਭ ਦੇ ਖਿਲਾਫ ਕਾਰਵਾਈ ਕਰਾਂਗੇ ਜਿਹੜੇ ਇਹਨਾਂ ਮੌਤਾਂ ਲਈ ਜ਼ਿੰਮੇਵਾਰ ਹੈ ਤੇ ਜਿਹੜੇ ਇਹੋ ਜੀ ਕਾਰਵਾਈ ਕਰਾਂਗੇ ਕੋਣ ਨਾਲੇ ਸਮਝ ਕੋਈ ਬੰਦਾ ਹਿੰਮਤ ਨਾ ਕਰੇ ਸੋ ਅੱਜ ਆਪਾਂ ਮਤਲਬ ਮੁੱਖ ਮੰਤਰੀ ਸਾਹਿਬ ਨੇ ਮਤਲਬ ਆਪਾਂ ਨੂੰ 22 ਪਗਵਾੜਾ ਨੂੰ 10 10 ਲੱਖ ਰੁਪਇਆ ਜਿਹੜਾ ਉਹ ਚੈੱਕ ਜਿਹੜੇ ਆ ਕੁਨੇ ਦਿੱਤੇ ਆ ਚਾਰ ਪੰਜ ਪਰਵਾਦ ਜਿਹੜੇ ਬਾਕੀ ਰਹਿ ਗਏ ਉਹਨਾਂ ਨੂੰ ਅਸੀਂ ਪਸੋਂ ਜਿਹੜਾ ਉਹਨਾਂ ਦੇ ਘਰੀ ਜਾ ਕੇ ਮੈਂ ਚੈੱਕ ਦੇ ਕੇ ਆਉਂਗਾ ਜਿਹੜੇ ਇਲਾਜ ਦੀ ਨੇ ਉਹਨਾਂ ਨੂੰ ਵੀ ਚੈੱਕ ਜਿਹੜੇ ਅਸੀਂ ਦੇਾਂਗੇ ਸੋ ਮੈਂ ਆਪਣੇ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਵਾਦ ਕਰਦਾ ਕਿ ਉਹਨਾਂ ਨੇ ਜੋ ਇਸ ਗੁਰੂ ਘਰ ਦੇ ਵਿੱਚ ਇਹਨਾਂ ਪੀੜਤ ਪਰਵਾਦਾਂ ਦੇ ਨਾਲ ਵਾਦਾ ਕੀਤਾ ਸੀਗਾ ਉਹ ਪੂਰਾ ਕੀਤਾ ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਸ਼ਾਇਦ ਮੈਂ ਆਪਣੀ ਉਮਰ ਦੇ ਵਿੱਚ ਕਦੀ ਵੀ ਇਦਾਂ ਦੀ ਵੇਖਿਆ ਕਈ ਵਾਰ ਕਦੇ ਪਛਾਹ ਲਾਗੇ ਕਦੀ ਇਦਾਂ ਦੀ ਕੋਈ ਕਾਂਡ ਹੋ ਜਾਂਦਾ ਕੁਝ ਹੋ ਜਾਂਦਾ ਏਡੀ ਛੇਤੀ ਨਾ ਕਦੀ ਮੁਖਵੰਤ ਵੀ ਆਇਆ ਤੇ ਨਾ ਕੋਈ ਏਡੀ ਛੇਤੀ ਸਨ ਕਿਸੇ ਨੂੰ ਜਿਹੜੀ ਮਦਦ ਮਿਲੀ ਹੈ ਇਹ ਮੇਰਾ ਖਿਆਲ ਜਦੋਂ ਦਾ ਦੇਸ਼ ਆਜ਼ਾਦ ਹੋਇਆ ਪਹਿਲੀ ਵਾਰ ਪੰਜਾਬ ਦੇ ਕੇ ਹਜ਼ਮਤ ਪਿਆਰੇ ਮੁੱਖ ਮੰਤਰੀ ਨੇ ਕੀਤਾ ਹੋਊਗਾ ਕਿ 48 ਘੰਟਿਆਂ ਦੇ ਵਿੱਚ ਉਹ ਜੜੇ ਆ 10 10 ਲੱਖ ਦੇ ਚੈੱਕ ਜਿਹੜੇ ਉਹ ਭੇਟ ਤੇ ਜਿਹੜੇ ਮੈ ਹੁਣੇ ਦਿੱਤੇ ਆ ਅਗਲੀਆਂ ਵੀ ਜੋ ਜੋ ਅਨਾਊਂਸਮੈਂਟਾਂ ਉਹਨਾਂ ਨੇ ਕੀਤੀ ਆ ਉਹ ਸਾਰੀਆਂ ਅਨਾਊਂਸਮੈਂਟਾਂ ਅਸੀਂ ਪੂਰੀਆਂ ਕਰਾਂਗੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਿ ਸਾਡੇ ਮਾਝੇ ਆਲਿਆਂ ਦੀ ਉਹਨਾਂ ਬਾਹ ਫੜੀ ਮਜੀਠੇ ਆਲਿਆਂ ਦੀ ਬਾਹ ਫੜੀ ਆ ਸਾਡੇ ਮਜੀਠੇ ਵਾਲੇ ਸਾਡੇ ਹਲਕਾ ਚਾਦ ਜੱਗਾ ਜੀ ਉਹ ਵੀ ਲੱਗੇ ਸਾਡੇ ਲੱਗੇ ਅਸੀਂ ਜੇ ਮੈਂ ਸਾਹ ਪੁਰਾਣੀ ਇਸ ਪਿੰਡ ਦੇ ਚੇਤਨ ਅਧਿਮੀ ਨੇ ਸਰਪੰਚ ਵੀ ਨੇ ਅਸੀਂ ਸਾਰੇ ਇਸ ਗੱਲ ਤੇ ਲੱਗੇ ਆ ਕਿ ਅਸੀਂ ਸਾਰਿਆਂ ਡਟ ਕੇ ਇਹਨਾਂ ਪਰਵਾਹਾਂ ਦੀ ਮਤ ਕਰਦੀਆਂ ਤੇ ਸਾਰਿਆਂ ਨੇ ਡਟ ਕੇ ਦੋਛੀ ਭਾਵੇਂ ਦਿੱਲੀ ਚ ਬੈਠਾ ਕਿਤੇ ਬੈਠਾ ਉਹਨੂੰ ਗ੍ਰਫਤਾਰ ਦੇਣਾ ਕਰੋਨਾ ਇਹ ਸਾਡਾ ਫੈਸਲਾ ਇਹਨਾਂ ਦੇ ਇਲਾਜ ਜਿਹੜੇ ਇਲਾਜ ਨੇ ਉਹ ਸਰਕਾਰੀ ਹਸਪਤਾਲ ਤੋਂ ਫ੍ਰੀ ਨੇ ਬਿਲਕੁਲ ਬਿਲਕੁਲ ਇਹਨਾਂ ਦਾ ਇਲਾਜ ਫ੍ਰੀ ਆ ਇਲਾਜ ਇਹਨਾਂ ਦਾ ਬਿਲਕੁਲ ਫ੍ਰੀ ਆ ਠੀਕ ਹੈ ਜੀ ਕੋਈ ਇਹਨਾਂ ਨੂੰ ਪੈਸਾ ਨਹੀਂ ਦੇਣਾ ਪਿਆ ਰਿਆ ਨਾ ਕੋਈ ਪੈਸਾ ਦੇਣਾ ਪਊਗਾ ਉਹਨਾਂ ਨੂੰ 2-2 ਲੱਖ ਰੁਪਈਆ ਜਿਹੜੇ ਇਲਾਜ ਦੀ ਨੇ ਉਹਨਾਂ ਨੂੰ ਵੀ ਜਿਹੜਾ ਉਹ ਅਸੀਂ ਧਿਆਨ ਦੇ ਕਰਦੇ ਆਂ ਅਧਿਕਾਰੀ ਸਾਹਿਬ ਜਿਹੜੇ ਕੌਜਨ ਨੇ ਉਹਨਾਂ ਦੀ ਪ੍ਰਾਪਰਟੀ ਲੱਤੇ ਚਾਸਮਾਈ ਜਾਊਗੀ ਬਿਲਕੁਲ ਦੇਖੋ ਅਸੀਂ ਲੱਗੇ ਆ ਪਹਿਲਾਂ ਹੀ ਅਸੀਂ ਤਾਂ ਪਹਿਲਾਂ ਆਰਡੀ ਨੌਂਸ ਕੀਤਾ ਹੈ ਮਾਨ ਸਾਹਿਬ ਨੇ ਅਨਾਉਂਸ ਕੀਤਾ ਕਿ ਨਸ਼ਾ ਕਿਸੇ ਵੀ ਕਿਸਮ ਦਾ ਹੋਊਗਾ ਜਿਹੜਾ ਵੀ ਬੰਦਾ ਨਸ਼ੇ ਵੇਚਦਾ ਉਹਦੀਆਂ ਪ੍ਰਾਪਰਟੀਆਂ ਵੀ ਜਬਤ ਕਰਾਂਗੇ ਉਹਨਾਂ ਨੂੰ ਜੇਲਾਂ ਦੀ ਸੁਟਾਂਗੇ ਬੰਦ ਕਰਾਂਗੇ ਸਰ ਇਹੋ ਜਿਹੇ ਸਜ਼ਾਵਾਂ ਦਾਂਗੇ ਕਿ ਮੁੜ ਕੇ ਕੋਈ ਬੰਦਾ ਇਦਾਂ ਦੀ ਕਾਰਵਾਈ ਕਰਨ ਦੀ ਹਿੰਮਤ ਨਾ ਕਰ। ਅੱਛਾ ਇਦਾਂ ਤੇ ਵੀ ਪੀਲਾ ਬੰਦਾ ਚੱਲੂਗਾ ਜੀ ਜਿਨ੍ਹਾਂ ਦੀ ਪ੍ਰਾਪਰਟੀ ਹੈ ਜਿਹਦੇ ਘਰ ਨੇ ਇਹਨਾਂ ਦੇ। ਸੱਜੇ ਪਾਸੇ ਕਹੀ ਜਾਂਦਾ ਨਸ਼ਾ ਨਸ਼ਾ ਇਹ ਨਸ਼ਾ ਕੋਈ ਵੀ ਹੈ। ਹਰ ਇੱਕ ਤੇ ਪੀਲਾ ਬੰਦਾ ਚੱਲੂਗਾ ਜਿਹਦੀ ਵਾਰੀ-ਵਾਰੀ ਆਈਗੇ। ਜਿਹੜੇ ਵੀ ਬੰਦੇ ਦੋਸ਼ੀ ਹੋਣਗੇ। ਕਿਉਂ ਨਹੀਂ ਚਲਾਵਾਂਗੇ ਪੀਲਾ ਬੰਦਾ? ਜਿਨ੍ਹਾਂ ਦੇ ਜੱਦ ਸਾਡੇ 27 ਪਤਵਾਰ ਜਿਹੜੇ ਬਚਰੇ ਉਹਨਾਂ ਦੇ ਸਿਰ ਦੇ ਸਾਈ ਨਿਕੰਦੇ ਕਿ ਬੱਚਿਆਂ ਦੇ ਬਾਪ ਚਲੇ ਗਏ। ਇਹਨਾਂ ਬੰਦਿਆਂ ਦੇ ਖਿਲਾਫ ਵੀ ਹੱਤਿਆ ਦਾ ਕਾਰਵਾਈ ਕਰਾਂਗੇ। ਤੁਸੀਂ ਦੇਖੀ ਜਾਓ ਕੀ ਬਣਦਾ ਸੱਤ। ਸਾਡੇ ਦੋ ਲੱਖ ਰੁਪਏ ਦੇਣਾ ਤੁਸੀਂ ਉਹ ਟਾਈਮ ਬਾਉਂਡਿੰਗ ਹੈ ਇਹ ਕਰੰਟ ਇਹ ਚੱਲਦਾ ਰਿਹਾ ਕੰਮ ਉਹ ਕੌਣ ਜ਼ਿੰਮੇਵਾਰ ਹੋਵੇਗਾ ਨਹੀਂ ਨਹੀਂ ਦੇਖੋ ਜੋ ਜੋ ਸਾਨੂੰ ਪਤਾ ਲੱਗੀ ਗਿਆ ਅਸੀਂ ਤਿਉ ਤਿਉ ਤਾਰਵਾਈ ਜਿਹੜੀ ਕਰੀ ਗਏ ਹੋਰ ਤਾਂ ਪਹਿਲੀ ਵਾਰ ਤੋਂ ਅਸੀਂ ਜੋਧੀ ਸ਼ੁਰੂ ਕੀਤਾ ਨਸ਼ਿਆਂ ਦੇ ਖਿਲਾਫ ਇਸ ਕਰਕੇ ਸਾਡੀ ਜਿਹੜਾ ਵੀ ਕੋਈ ਬੰਦਾ ਕੋਲ ਸਾਡੀ ਦੇਣ ਚਾਹੀ ਜਾਂਦਾ ਅਸੀਂ ਕੇ ਬੰਦੇ ਨੂੰ ਪਹਿਲਾਂ ਸਾਡੀ ਤਿਆਰੀ ਕੀਤੀ ਪਹਿਲਾਂ ਸਾਡੇ ਪੰਜਾਬ ਦਾ ਉਹਦੇ ਅੰਦਰ ਕੀ ਆ ਕੀ ਨਹੀਂ ਆ ਹਾਸੀ ਦਾ ਪਤਾ ਕੀਤਾ ਵੀ ਕਿੱਥੇ ਕਿੱਥੇ ਕੀ ਆ ਉਸ ਹਿਸਾਬ ਨਾਲ ਹੁਣ ਅਸੀਂ ਐਕਸ਼ਨ ਦੇ ਬੂਟ 'ਚ ਆ ਉਸ ਹਿਸਾਬ ਨਾਲ ਅਸੀਂ ਐਕਸ਼ਨ ਕਰ ਰਹੇ ਹਾਂ ਐਕਸ਼ਨ ਨੋਹਰ ਜੀ ਸਰ ਆਖਰੀ ਇੱਕ ਆਖਰੀ ਸਵਾਲ ਹੈ ਮਸਲਾ ਕੋਲੰਬੀਆ ਦੇ ਵਿੱਚ ਨਾ ਪੰਜ ਪੰਜਾਬੀ ਨੌਜਵਾਨ ਫਸੇ ਹੋਏ ਨੇ ਤੁਹਾਡੇ ਤੱਕ ਉਹਨਾਂ ਨੇ ਗੁਹਾਰ ਲਗਾਈ ਹੈ ਵੀਡੀਓ ਵਾਇਰਲ ਹੋਈ ਹੈ ਕਿ ਸਾਨੂੰ ਇਥੋਂ ਕੱਢਿਆ ਜਾਵੇ 20000 ਡਾਲਰ ਲੈ ਕੇ ਡੰਕੀ ਲਗਾਸੀ ਹੋਏ ਨੇ ਮੈਂ ਪਹਿਲਾਂ ਤੇ ਤੁਹਾਡੇ ਤੋਂ ਚਲੋ ਇਹ ਸਬਜੈਕਟ ਦੂਜਾ ਇੱਕ ਮਿੰਟ ਦੀ ਗੱਲ ਕਹਿ ਦਿੰਦਾ ਜੀ ਪਹਿਲਾਂ ਤੇ ਮੈਂ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਮੈਂ ਪਹਿਲਾਂ ਵੀ ਕਰਦਾ ਇਹ ਗੈਰ ਕਾਨੂੰਨੀ ਢੰਗ ਦੇ ਨਾਲ ਕਿ ਮੁਲਕ ਜਾਣਾ ਬਿਲਕੁਲ ਗਲਤ ਆ ਡੌਂਕੀ ਤੇ ਕਹੇ ਤੇ ਤੰਦਾਂ ਟੱਪਣੀਆਂ ਸੁਬੰਦਰ ਤਰਨੇ ਇਹ ਬਹੁਤ ਮਾੜੀ ਗੱਲ ਹੈ ਪਰ ਉਹਨਾਂ ਦੀ ਵੀਡੀਓ ਮਿਲ ਗਈ ਹੈ ਮੈਂ ਵਿਦੇਸ਼ ਮੰਤਰੀ ਵਿਦੇਸ਼ ਮੰਤਲਾਲੇ ਦੇ ਸੰਬੰਧ ਚ ਹੋਮ ਮਿਨਿਸਟਰੀ ਨਾਲ ਸੰਬੰਧ ਕੀਤਾ ਕਿ ਇਹਨਾਂ ਬੱਚਿਆਂ ਦਾ ਪਤਾ ਕਰੋ ਅਸੀਂ ਮਦਦ ਕਰਾਂਗੇ ਸਾਡੀ ਕੋਸ਼ਿਸ਼ ਹੋਊਗੀ ਕਿ ਜਿਹੜੇ ਪੰਜੇ ਬੱਚੇ ਫਸੇ ਆ ਇਨਾਂ ਨੂੰ ਚਿੰਦੇ ਦੀ ਵਾਪਸ ਜਿਹੜਾ ਭਾਤ ਲੈ। ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ। ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ? ਤੁਹਾਨੂੰ ਸੀਜ਼ੋਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰੀ ਦੀ ਸਹੂਲਤਾਂ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਤੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਪੌਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੂ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਬਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਅਤੇ ਨੈਕ ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ ਵਿਆਹ ਵਿੱਚ ਨਹੀਂ ਕੱਟੇਗਾ ਜਨਮ ਦਿਨ ਮਿਲਿਓ ਇੱਥੇ ਮਨਾਓ ਖੁੱਲੀ ਜਗ੍ਹਾ ਜਿੰਨਾ ਮਰਜੀ ਪੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਲੀ ਠਕ ਜਿਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀ ਉੱਥੇ ਲਿਓਣੀਆਂ ਹੁਣ ਬਾਹਰਾਂ ਵਿਆਹ ਕਰੋਣੇ ਹੋਵੇ ਭਾਵੇਂ ਕਰੋਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ ਅੱਜ ਬੁੱਕ ਕਰਵਾਓ ਅਜਨਾਲਾ ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹੋਟਲ ਨਜ਼ਦੀਕ ਸਿਵਲ ਹਸਪਤਾਲ ਅਜਨਾਲਾ ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅਰ ਗ੍ਰਾਫਟਰ ਓਨੀਟਾ ਸੀਧਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇਥੋਂ ਵਧੀਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ ਏਸ਼ੀਅਨ ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ ਚੂਲੇ ਗੀਜ਼ਰ ਸਿੰਟੈਕਸ ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼